ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਦੇਖੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਗਿਆਰਾਂ ਤੇ ਆਪਾਂ ਅੱਜ ਲੱਗੇ ਆ saag ਬਣਾਉਣ ਤੇ ਕਾਫੀ ਜ਼ਿਆਦਾ ਠੰਡ ਅੱਜ ਤੇ ਠੰਡੀ ਠੰਡੀ ਚੱਲਦੀ ਆ ਹਵਾ ਤੇ ਆਪਾਂ ਨੇ ਨਾ ਰਾਤ ਤਿਆਰੀ ਕਰਕੇ ਰੱਖ ਲਈ ਤੀ saag ਦੀ ਤੇ ਆਪਾਂ ਨਾ ਅੱਜ ਬਹੁਤ ਕਾਫੀ ਚੀਜ਼ਾਂ ਪਾ ਕੇ saag ਬਣਾਵਾਂਗੇ। ਦੇਖੋ ਜੀ, ਮੈਂ ਤੁਹਾਨੂੰ ਅੱਜ ਚੀਜ਼ਾਂ ਦੱਸਦੀ ਆ ਵੀ ਇੰਨੀਆਂ ਚੀਜ਼ਾਂ ਪਾ ਕੇ ਜੇ ਮਿਕਸ saag ਬਣਾਵੇ ਨਾ ਤੇ ਇੰਨਾ ਜ਼ਿਆਦਾ ਟੇਸਟੀ ਬਣਦਾ ਨਾ, ਬਹੁਤ ਜ਼ਿਆਦਾ। ਤੇ ਆਪਾਂ ਨੇ ਇਹਦੇ ਵਿੱਚ ਇੱਕ ਪਾਇਆ ਹੈ ਰਾਇਆ ਪਾਇਆ ਹੈ, ਇੱਕ ਪਾਈ ਆਪਾਂ ਨੇ ਗੋਭੀ, ਸਰੋਂ, ਇੱਕ ਜਾਪਾਨੀ ਸਰੋਂ, ਪਾਲਕ, ਧਨੀਆ, ਮੇਥੇ, ਹਾਲਿਓ। ਇਹ ਇੰਨੀਆਂ ਚੀਜ਼ਾਂ, ਸੱਤ ਚੀਜ਼ਾਂ ਪਾ ਕੇ ਨਾ ਆਪਾਂ ਨੇ ਅੱਜ saag ਬਣਾਉਣਾ ਹੈ। ਬਿਲਕੁਲ ਨਾ ਤੇਜ਼ਾਬ ਨਹੀਂ ਬਣੂਗਾ ਤੇ ਇੰਨਾ ਜ਼ਿਆਦਾ ਟੇਸਟੀ ਬਣੂਗਾ ਨਾ। ਚਲੋ ਜੀ, ਹੁਣ ਆਪਾਂ ਲੱਗੇ ਆ saag ਚੀਰਨ ਤੇ ਆਪਾਂ ਨੇ ਸਾਰਾ ਕੰਮ ਨਾ ਰੈਡੀ ਕਰਕੇ ਰੱਖ ਦਿੱਤਾ ਹੈ ਤੇ ਆਪਾਂ ਨੇ ਚੁੱਲ੍ਹੇ ਤੇ ਪਤੀਲਾ ਵੀ ਰੱਖ ਦਿੱਤਾ ਹੈ ਤੇ ਨਾਲ ਦੀ ਨਾਲ ਨਾ ਹੁਣ ਚੀਰ ਕੇ ਪਾਈ ਜਾਵਾਂਗੇ। ਇੰਨਾ ਜ਼ਿਆਦਾ ਘੁਲੂਗਾ ਨਾ saag ਤੇ ਮਲਾਈ ਵਰਗਾ saag ਬਣੂਗਾ। ਚਲੋ ਜੀ, ਹੁਣ ਆਪਾਂ ਲੱਗੇ saag ਚੀਰਨ ਵਾਸਤੇ। ਚਲੋ ਜੀ, ਹੁਣ ਆਪਾਂ ਨਾਲ ਦੀ ਨਾਲ ਚੀਰ ਕੇ ਨਾ ਪਾਈ ਜਾਵਾਂਗੇ ਤੇ ਨਾਲ ਦੀ ਨਾਲ ਫਿਰ saag ਘੁਲੀ ਜਾਂਦਾ ਹੈ ਤੇ ਆਪਣਾ ਤਾਂ ਪਾਣੀ ਐ ਚੰਗੀ ਤਰ੍ਹਾਂ ਰਿੱਝ ਗਿਆ ਹੈ, ਠੰਡਾ ਪਿਆ saag ਵੀ ਐ। ਮਤਲਬ ਮੈਂ ਪਹਿਲਾਂ ਕਹਿੰਦੀ ਸੀ, ਮੈਂ ਕਿਹਾ ਵਧੀਆ ਅੱਜ ਧੁੱਪ ਨਿਕਲ ਆਈ, ਥੋੜ੍ਹੀ ਜਿਹੀ ਧੁੱਪ ਨਿਕਲੀ ਆ ਤੇ ਨਾ ਤਾਂ ਕੱਪੜੇ ਸੁੱਕਦੇ ਆ, ਬਹੁਤ ਔਖਾ ਹੋਇਆ ਪਿਆ ਏ। ਤੇ ਇੱਕ ਮਾੜਾ ਜਿਹਾ ਚਮਕਾਰਾ ਜਿਹਾ ਹੋਇਆ, ਫੇਰ ਇੱਕ ਨੇ ਬੱਦਲਵਾਈ ਹੋ ਗਈ ਆ। ਥੋੜ੍ਹਾ ਜਿਹਾ ਚੀਰ ਕੇ ਨਾ ਫਿਰ ਜਦੇ ਮੈਂ ਪਾ ਦਿੰਦੀ ਆ ਤੇ ਨਾਲ ਦੀ ਨਾਲ ਰਿੱਝ ਜੂਗਾ। ਦੇਖੋ ਜੀ, ਜੇ ਇਸ ਤਰ੍ਹਾਂ saag ਬਣਾਵੇ ਨਾ, ਬਿਲਕੁਲ ਤੇਜ਼ਾਬ ਨਹੀਂ ਬਣਦਾ ਹੈਗਾ। ਜਿਹੜਾ ਆਪਾਂ ਨਾ ਕੱਲਾ ਹੀ ਰਾਇਆ ਤੇ ਪਾਲਕ ਪਾ ਲੈਂਦੇ ਨਾ, ਉਹਦੇ ਨਾਲ ਨਾ ਬਹੁਤ ਜ਼ਿਆਦਾ ਨਾ ਤੇਜ਼ਾਬ ਹੁੰਦਾ ਏ। ਤੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਦਾ ਮਿਕਸ ਕਰਕੇ ਸਾਗ saag ਬਣਾਵੇ ਨਾ, ਇਹ ਬਹੁਤ ਵਧੀਆ ਤਰੀਕਾ ਏ। ਅਸੀਂ ਹੁਣ ਜਦ ਵੀ ਘਰ ਦੇ ਵਿੱਚ saag ਬਣਾਉਂਦੇ ਆ, ਸੱਤ ਅੱਠ ਚੀਜ਼ਾਂ ਮਿਕਸ ਕਰਕੇ ਹੀ saag ਬਣਾਉਂਦੇ ਆ ਤੇ ਬਹੁਤ ਵਧੀਆ ਨਾ ਮਲਾਈ ਵਰਗਾ saag ਬਣਦਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਉਂਗਲੀਆਂ ਚੱਟ ਜਾਓਗੇ। ਨਾਲੇ ਚੁੱਲ੍ਹੇ ਤੇ saag ਜਿਹੜਾ ਸਵਾਦ ਬਣਦਾ ਨਾ, ਕੁੱਕਰਾਂ 'ਚ ਨਹੀਂ ਇੰਨਾ ਵਧੀਆ ਬਣਦਾ ਹੈਗਾ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਸਰੋਂ ਦਾ ਤੇਲ ਪਾਉਣ ਲੱਗੇ ਆਂ ਵੀ ਤਾਂ ਕਿ ਨਾ ਆਪਣਾ saag ਬਾਹਰ ਨਾ ਨਿਕਲੇ ਤੇ ਵਿੱਚੇ ਵਿੱਚ ਐਨ ਚੰਗੀ ਤਰ੍ਹਾਂ ਰਿੱਝੀ ਜਾਵੇ। ਬਸ ਇੰਨਾ ਕੁ ਆਪਾਂ ਨੇ ਪਾ ਦੇਣਾ ਹੈ। ਤੇ ਹੁਣ ਆਪਾਂ ਪਾ ਦੂੰਗੇ ਨਮਕ। ਇਹ saag ਦੇ ਵਿੱਚ ਨਮਕ ਖੁੱਲ੍ਹਾ ਹੀ ਪੈਂਦਾ ਹੈ ਤੇ ਆਪਾਂ ਬਸ ਤਿੰਨ ਕੁ ਚਮਚੇ ਪਾ ਦਾਂਗੇ। ਜੇ ਘੱਟ ਵੱਧ ਹੋਇਆ ਨਾ ਹਮੇ ਬਾਅਦ ਵਿੱਚ ਤੋਂ ਪਾਵਾਂਗੇ, ਜੇ ਜ਼ਿਆਦਾ ਪੈ ਗਿਆ ਫੇਰ ਵੀ ਔਖਾ ਏ। ਘੱਟ ਦਾ ਤਾਂ ਇਲਾਜ ਹੈਗਾ ਏ, ਵਾਧੇ ਦਾ ਕੋਈ ਇਲਾਜ ਨਹੀਂ ਹੈਗਾ। ਤੇ ਹੁਣ ਆਪਾਂ ਕੋਲ ਦੀ ਕੋਲ ਨਾ ਨਾਲ ਦੀ ਨਾਲ saag ਪਾ ਦੇਵਾਂਗੇ ਇਹਦੇ ਵਿੱਚ, ਇਹਦੇ ਨਾਲ ਦੀ ਨਾਲ ਦਬੀ ਜਾਣਾ ਹੈ।
ਚਲੋ ਆਹ ਕੰਮ ਬਹੁਤ ਵਧੀਆ, ਕੋਲੇ ਮੰਜਾ ਡਾਹ ਲਵੇ ਨਾ, ਬਹੁਤੀ ਭੱਜਣ ਨੱਠਣ ਦੀ ਲੋੜ ਹੈਗੀ। ਇਹਦੇ ਨਾ ਥੋੜੇ ਜਿਹੇ ਗੜਾਸੇ ਨਾ ਤਿੱਖੇ ਕਰਾਉਣੇ ਵਾਲੇ ਆ, ਤਾਂ ਹੀ ਨਾ ਥੋੜਾ ਜਿਹਾ ਨਾ ਮੋਟਾ ਮੋਟਾ ਜਿਹਾ ਸਾਗ ਵੱਢਦੀ ਹੈ। ਦੇਖੋ ਜੀ, ਅੱਗੇ ਦਾਤੀਆਂ ਨਾਲ ਸਾਗ ਚੀਰਦੇ ਹੁੰਦੇ ਤੇ ਆਪਣੀਆਂ ਦਾਦੀਆਂ, ਨਾਨੀਆਂ, ਮਾਮੀਆਂ, ਤੇ ਹੁਣ ਤਾਂ ਨਵੇਂ ਤੇ ਨਵੇਂ ਤਰੀਕੇ ਆ ਗਏ ਨੇ। ਹੁਣ ਤਾਂ ਮਿੰਟ ਸਕਿੰਟ ਦੇ ਵਿੱਚ ਸਾਗ ਚੀਰ ਕੇ ਪਤੀਲੇ 'ਚ ਪਾ ਦਿੰਦੇ ਆ। ਤੇ ਉਹ ਦਾਤੀ ਨਾਲ ਸਾਗ ਕੱਟਦੇ ਹੁੰਦੇ ਤੇ ਨਾ ਬਹੁਤ ਵਧੀਆ ਲੱਗਦੇ ਹੁੰਦੇ ਤੇ। ਚੀਰਨੀ ਇਸ ਤਰ੍ਹਾਂ ਬਣਾ ਲੈਣੀ ਆ, ਚੀਰਨੀ ਬਣਾ ਕੇ ਨਾ ਫੇਰ ਫੇਰ ਸਾਗ ਚੀਰਨਾ। ਸਾਡੇ ਹੁਣ ਵੀ ਨਾ ਦੋ ਦਾਤੀਆਂ ਪਈਆਂ ਨੇ ਤੇ ਮੰਮੀ ਜੀ ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਪੁਰਾਣੀਆਂ ਚੀਜ਼ਾਂ ਨੂੰ ਨਾ ਸਿੱਟਣਾ ਨਹੀਂ ਚਾਹੀਦਾ ਹੈਗਾ, ਇਸ ਤਰ੍ਹਾਂ ਨਾ ਪਤਾ ਨਹੀਂ ਹੁੰਦਾ ਹੈਗਾ ਕਿਹੜੇ ਟਾਈਮ ਲੋੜ ਪੈ ਜਾਵੇ, ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ। ਦੇਖੋ ਜੀ, ਅੱਜ ਨਾ ਆਪਾਂ ਨੇ ਸਪੈਸ਼ਲ ਨਾ ਇੱਕ ਚੀਰਨੀ ਨਾ ਦੇਖੋ ਹਾਲਿਓ ਆ ਇਹ ਇਹ ਹਾਲਿਓ ਪਾਉਣ ਨਾਲ ਸਾਗ ਇੰਨਾ ਜ਼ਿਆਦਾ ਵਧੀਆ ਬਣਦਾ ਨਾ, ਨਾਲੇ ਬੈ ਵੀ ਨਹੀਂ ਕਰਦਾ ਹੈਗਾ। ਇਹ ਜ਼ਰੂਰ ਪਾਉਣਾ ਚਾਹੀਦਾ ਹਾਲਿਓ ਤਾਂ। ਜਿੰਨਾ ਕੁ ਸਾਗ ਪਾਈ ਜਾਂਦੇ ਉਨਾ ਕੁ ਨਾਲ ਦੀ ਨਾਲ ਦਬੀ ਜਾਂਦਾ। ਇਹ ਸਿਸਟਮ ਬਹੁਤ ਵਧੀਆ। ਜਿਹੜਾ ਆਪਾਂ ਨਾ ਕੱਟ ਕੇ ਰੱਖ ਲੈਂਦੇ ਨਾ, ਫਿਰ ਉਹ ਨਾ ਸਾਗ ਹੌਲੀ ਹੌਲੀ ਨਾ ਬਹੁਤ ਔਖਾ ਰਿੱਝਦਾ ਹੈ ਤੇ ਪਤੀਲਾ ਭਰ ਜਾਂਦਾ, ਫਿਰ ਔਖਾ ਹੁੰਦਾ। ਚਲ ਇੱਕ ਵਾਰੀ ਹੋਰ ਪੈ ਜੂਗਾ ਸਾਗ। ਲਸਣ ਉਹਦਾ ਲਸਣ ਪਿਆਜ਼ ਤਾਂ ਕਰਤਾ ਹੋਣਾ, ਚਲੋ ਵੀ ਨਾਲੇ ਨਾਲ ਪਾ ਕੇ ਨਾ ਫਿਰ ਆਰਾਮ ਨਾਲ ਰਿੱਝੀ ਜਾਊਗਾ, ਕੋਈ ਟੈਨਸ਼ਨ ਨਹੀਂ ਹੈਗੀ। ਦੋ ਦਿਹਾੜੀਆਂ ਦੇ ਵਿੱਚ ਤਾਂ ਸਾਗ ਬਣਦਾ ਹੀ ਬਣਦਾ ਹੈ। ਇੱਕ ਮੇਰੀ ਭੈਣ ਕਹਿੰਦੀ ਸਾਗ ਦਾ ਤਾਂ ਕਹਿੰਦੀ ਦੀਦੀ ਇੰਨਾ ਜ਼ਿਆਦਾ ਕੰਮ ਆ ਨਾ, ਕਹਿੰਦੀ ਅਖੰਡ ਪਾਠ ਵਾਲਾ ਹੀ ਕੰਮ ਹੈ, ਕਹਿੰਦੀ ਤਿੰਨ ਦਿਨ ਤਿੰਨ ਦਿਨ ਦੇ ਵਿੱਚ ਤਿਆਰ ਹੁੰਦਾ। ਮੈਂ ਕਿਹਾ ਵੀ ਉਹ ਕਿਵੇਂ? ਕਹਿੰਦੀ ਇੱਕ ਦਿਨ ਆਪਾਂ ਤੋੜ ਕੇ ਲਿਆਉਂਦੇ ਆ, ਫਿਰ ਉਹਨੂੰ ਸਵਾਰਦੇ ਆ, ਸਵਾਰ ਕੇ ਕਹਿੰਦੀ ਫੇਰ ਜਾ ਕੇ ਕਿਤੇ ਖਾਣ ਨੂੰ ਮਿਲਦਾ ਹੈ। ਕਹਿੰਦੀ ਉਹ ਜਿਹੜਾ ਤੀਜਾ ਦਿਨ ਹੁੰਦਾ ਹੈ, ਕਹਿੰਦੀ ਫਿਰ ਤੜਕਾ ਲਾਉਣਾ ਪੈਂਦਾ ਹੈ। ਮੈਨੂੰ ਇੰਨੀ ਜ਼ਿਆਦਾ ਹਾਸੀ ਆਈ ਨਾ, ਬਹੁਤ ਜ਼ਿਆਦਾ। ਕਹਿੰਦੀ ਸਾਗ ਦਾ ਤਾਂ ਬਹੁਤ ਜ਼ਿਆਦਾ ਕੰਮ ਹੈ। ਆ ਜਿਹੜੇ ਗੰਦਲਾਂ ਨਾ ਇਹ ਵਧੀਆ ਨੇ, ਸਿੱਧੀਆਂ ਸਿੱਧੀਆਂ ਲੱਗ ਜਾਂਦੀਆਂ। ਚਲ ਉੱਪਰ ਪਾਲਕ ਲਾ ਲਵੇ ਫੇਰ ਨਾ ਵਧੀਆ ਟੋਕਾ ਹੋਈ ਜਾਂਦਾ।
ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਆਪਣਾ saag ਰਿੱਝ ਰਿਹਾ ਹੈ ਤੇ ਇਹਦੇ ਵਿੱਚ ਆਪਾਂ ਨੇ ਪਾਏ ਆ ਹਰੀਆਂ ਮਿਰਚਾਂ ਪਾਈਆਂ ਏ ਤੇ ਅਦਰਕ ਪਾਇਆ ਏ, ਲਸਣ ਪਾਇਆ ਤੇ ਦੋ ਚਮਚੇ ਪਾਏ ਆ ਆਪਾਂ ਨੇ ਹਲਦੀ ਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਹਲਦੀ ਪਾਉਣ ਨਾਲ ਨਾ ਤੇਜ਼ਾਬ ਨਹੀਂ ਬਣਦਾ ਹੈਗਾ, ਇਹ ਤੁਸੀਂ ਜ਼ਰੂਰ ਪਾਇਆ ਕਰੋ। ਹੁਣ ਆਪਾਂ ਇਹਨੂੰ ਨਾ ਥੋੜਾ ਜਿਹਾ ਪਾਣੀ ਪਾ ਕੇ ਨਾ ਧੋ ਧੋ ਕੇ ਪਾ ਦੇਵਾਂਗੇ ਵਿੱਚ। ਤੇ ਆਪਾਂ ਇਹ saag ਰਿੱਝ ਆਪਾਂ ਨੇ ਇਹਨਾਂ ਨੂੰ ਐ ਚੰਗੀ ਤਰ੍ਹਾਂ ਕਰ ਦੇਣਾ ਮਿਕਸ। ਤੇ saag ਨੇ ਬਣ ਜਾਣਾ ਆਪਣੇ ਨੇ ਐਨ ਇੱਕ ਨੰਬਰ ਮਲਾਈ ਵਰਗਾ। ਚਲੋ ਜੀ, ਆਪਣਾ ਨਾ saag ਨਾ ਬਹੁਤ ਵਧੀਆ ਬਣ ਕੇ ਨਾ ਤਿਆਰ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਆਲਣ, ਤੇ ਮੈਂ ਚੁੱਲ੍ਹੇ ਤੇ ਹੀ ਪਾ ਦੂੰਗੀ ਆਲਣ, ਕੋਈ ਘੋਲ ਕੇ ਪਾਉਣ ਦੀ ਲੋੜ ਨਹੀਂ ਹੈਗੀ, ਬਸ ਇਸ ਤਰ੍ਹਾਂ ਹੀ ਪਾ ਕੇ ਨਾ ਘੋਟ ਦਾਂਗੇ। ਬਾਅਦ ਵਿੱਚ ਤੇ ਨਾ ਫਿਰ ਆਪਾਂ ਮਸ਼ੀਨ ਨਾਲ ਘੋਟਾਂਗੇ। saag ਆਪਣਾ ਨਾ ਅੱਜ ਨਾ ਸਵੇਰ ਦਾ ਧਰਿਆ ਹੋਇਆ ਗਿਆਰਾਂ ਵਜੇ ਦਾ, ਹੁਣ ਵੱਜ ਗਏ ਨੇ ਸਾਢੇ ਪੰਜ ਹੋ ਗਏ ਨੇ ਤੇ saag ਆਪਣਾ ਬਹੁਤ ਵਧੀਆ ਨਾ ਮਲਾਈ ਵਰਗਾ ਹੋ ਗਿਆ। ਛਿੱਟੇ ਬਹੁਤ ਪੈਂਦੇ ਨੇ। ਦੇਖੋ ਜੀ, ਘੋਟਣੇ ਨਾਲ ਨਾ ਪਹਿਲਾਂ ਘੋਟ ਕੇ ਖਾਂਦੇ ਹੁੰਦੇ ਤੇ saag, ਹੁਣ ਬੱਚੇ ਪਸੰਦ ਨਹੀਂ ਕਰਦੇ ਹੈਗੇ, ਕਹਿੰਦੇ ਅਸੀਂ ਤਾਂ ਹੁਣ ਮਸ਼ੀਨ ਵਾਲਾ saag ਖਾਣਾ ਹੈ। ਹੁਣ ਸਮੇਂ ਦੇ ਨਾਲ ਬਦਲਣਾ ਪੈਂਦਾ। ਹੁਣ ਸਾਨੂੰ ਤਾਂ ਵਧੀਆ ਲੱਗਦਾ ਘੋਟਣੇ ਨਾਲ ਘੋਟਿਆ ਹੋਇਆ। ਚਲੋ ਅਸੀਂ ਕਿਹਾ ਵੀ ਚਲੋ ਹੁਣ ਬੱਚੇ ਜਦ ਪਸੰਦ ਨਹੀਂ ਕਰਦੇ ਹੈਗੇ ਨਾ, ਫਿਰ ਮਸ਼ੀਨ ਨਾਲੇ ਘੋਟ ਲੈਂਦੇ ਰੋਜ਼ ਜਦ ਵੀ ਘੋਟਣਾ ਹੁੰਦਾ। ਥੋੜ੍ਹਾ ਜਿਹਾ ਹੋਰ ਪਊਗਾ। ਦੇਖੋ ਜੀ, ਇਹ ਨਿੰਮ ਦਾ ਘੋਟਣਾ ਹੈ, ਜਦੋਂ ਆਪਾਂ ਘੋਟਦੇ ਆ ਨਾ ਇਹਦਾ ਨਾ ਅਸਰ ਵਿੱਚ ਜਾਂਦਾ ਹੈ। ਸਵੇਰ ਦੀ ਇੱਕ ਦਿਹਾੜੀ ਲੱਗੀ ਪੂਰੀ ਐਨ saag ਬਣਾਉਣ ਵਾਸਤੇ, ਕੱਲ੍ਹ ਦੇ ਲੱਗੇ ਹੋਏ ਆ, ਦੋ ਦਿਨ ਵਿੱਚ ਤਾਂ saag ਤਿਆਰ ਹੁੰਦਾ। ਹੁਣ ਦਿਨ ਹੋ ਗਏ ਨੇ ਛੋਟੇ ਤੇ ਠੰਡ ਪੈਂਦੀ ਹੈ ਬਹੁਤ ਜ਼ਿਆਦਾ।
ਆਪਾਂ ਨੇ saag ਘੋਟ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਪਾਉਣ ਤੇ ਬਾਅਦ ਨਾ ਫਿਰ ਆਲਣ ਪੱਕ ਜੂਗਾ, ਫਿਰ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਨਾ ਬਾਬਾ ਜੀ ਉਹਨੀ ਪਾਠ ਪੜ੍ਹਨ ਵੀ ਲੱਗੇ ਨੇ ਤੇ ਕਾਫੀ ਹਨੇਰਾ ਹੋ ਜਾਣਾ ਸਾਨੂੰ ਰੋਟੀ ਪਕਾਉਂਦਿਆਂ ਨੂੰ। ਅੱਗ ਪਾਏ ਦਿੰਦੀ ਹਾਂ। ਸਾਡੀ ਫੈਮਿਲੀ ਨਾ ਬਹੁਤਾ ਨਾ ਠੀਕ ਠੀਕ ਜਿਹਾ ਹੀ saag ਪਸੰਦ ਕਰਦੇ ਨੇ। ਆਪਣਾ saag ਨਾ ਐਨ ਚੰਗੀ ਤਰ੍ਹਾਂ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਆਲਣ ਪੱਕਣ ਦਿੰਨੇ ਇਹਨੂੰ, ਫਿਰ ਬਾਅਦ ਵਿੱਚ ਤੇ ਲਾਵਾਂਗੇ ਆਪਾਂ ਤੜਕਾ। ਚਲੋ ਜੀ, ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਹੁਣ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਐਦਾਂ ਹੀ ਆਪਾਂ ਨਾ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।